ਨਹੀਂ ਲਈ, ਕਿਸੇ ਦਾ ਰੁਪਈਆ ਵੀ ਨਹੀਂ ਲਿਆ।
ਤੜਕੇ ਲੈ ਕੇ ਗਿਆ ਤੂੰ 7 ਵਜੇ ਨੂੰ, ਠੀਕ ਹੈ?
ਜੇ ਐ ਕਰ, ਇੱਕ ਮਿੰਟ, ਇਹ ਥਾਣੇ ਨੂੰ ਦੱਸਣਗੇ ਵੀ ਇਹ ਪਾਸੇ ਬੰਦਾ ਹੋਇਆ ਕਿ ਨਹੀਂ ਅੱਜ ਸਾਰੀ ਦਿਹਾੜੀ।
ਅਸੀਂ ਦੱਸਾਂਗੇ ਨਾ, ਅਸੀਂ ਦੱਸਾਂਗੇ ਤੇਰੀ ਨੈਟ ਤੇ ਜਾਊਗੀ
ਇੱਥੇ ਹੁਣ ਥਾਣੇ।
ਮੌਕਾ ਵਾਰਦਾਤ ਤੇ ਫੜਿਆ ਗਿਆ, ਹਜੇ ਵੀ ਨਹੀਂ ਪੈਰਾਂ ਤੇ ਪਾਣੀ ਪਾਉਣ ਦਿੰਦਾ।
ਜਾਣ ਵਾਲੇਗਾ ਮੈਥੋਂ ਆਹ ਬੜਾ ਇਹਦੇ।
ਗਲਤੀ ਹੁਣ ਅਸੀਂ ਕਰ ਗਏ, ਅਸੀਂ ਦੋ ਤਿੰਨ ਵਾਰੀ ਸਮਝਾਇਆ ਪਹਿਲਾਂ, ਠੀਕ ਹੈ ਨਾ?
ਸਾਡੀ ਤਾਂ ਵੀਰ ਜੀ ਕੋਈ ਗਲਤੀ ਨਹੀਂ, ਐਸੀ ਗਲਤੀ।
ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਬਸ ਤੇਰੇ ਨਾਲ ਜਿਹੜਾ ਕੁਛ ਹੋਇਆ ਤੂੰ ਉਹੀ ਕਹਿਣਾ। ਜਿਹੜਾ ਤੇਰੇ ਨਾਲ ਕੁਛ ਹੋਇਆ ਨਾ, ਤੂੰ ਉਹੀ ਕਹਿ ਦੇ ਬਸ। ਤੈਨੂੰ ਕੋਈ ਬੁਲਾਉਂਦਾ ਨਹੀਂ, ਤੈਨੂੰ ਨਾ ਕੋਈ ਹੱਥ ਲਾਵੇ, ਨਾ ਕੋਈ ਤੈਨੂੰ ਥਾਣੇ 'ਚ ਬੁਲਾਵੇ, ਕੋਈ ਨਹੀਂ ਕਹਿੰਦਾ ਤੈਨੂੰ ਕੁਛ, ਠੀਕ ਹੈ ਨਾ? ਇਹ ਲੈ ਕੇ ਆਇਆ ਤੈਨੂੰ।
ਮੈਂ ਇੱਕ ਗੱਲ ਤਾਂ ਸੁਣੋ, ਅਸੀਂ ਤਾਂ ਬਸ ਕੱਲਾ ਅੰਦਰ ਹੀ ਫੜੇ ਸੀਗੇ ਹਲੇ ਬਸ। ਗੱਲ ਕਰਨ ਲੱਗੀ ਸੀਗੀ ਮੈਂ ਤੇ ਕਹਿੰਦਾ ਇਹ ਨੀ, ਕਹਿੰਦਾ ਸਾਨੂੰ 1500 ਰੁਪਏ ਦੇ ਦਿਓ। ਅੱਗੇ ਸਕੀ ਮਾਸੀ ਨੂੰ ਬੁਲਾਉਂਦਾ ਹੁੰਦਾ ਸੀ ਇਹ।
ਅੱਛਾ।
ਤੇ ਇਹਨਾਂ ਨੇ ਅੱਗੇ 15-1500 ਰੁਪਏ ਲੈ ਕੇ ਗਲਤ ਕੰਮ ਕਰ
ਹਾਂ, ਕੋਈ ਨਹੀਂ, ਦੱਸ ਦਿਓ। ਉਮਰ ਕਿੰਨੀ ਆ ਤੇਰੀ?
ਮੇਰੀ ਉਮਰ ਹੈਗੀ ਆ 17 ਸਾਲ। ਕੋਈ ਗੱਲ ਹੀ ਨਹੀਂ ਮੈਂ ਕਰਦੀ ਸੀ।
17 ਸਾਲਾਂ ਦੀ ਆ?
ਉਹਨਾਂ ਨੂੰ ਫੋਨ ਲਾਦਾ ਯਾਰ ਤੂੰ।
ਗਲਤ ਗੱਲ ਨਹੀਂ ਕਰਦੇ।
ਬੰਸੀ ਨੂੰ ਲਾ ਦੂੰ।
ਜ਼ਰੂਰ ਸੀਗੀ, ਠੀਕ ਹੈ ਨਾ, ਪਰ ਮੈਂ ਕੋਈ ਉਹ ਜਿਹਾ ਸੈਕਸ ਕੰਮ ਨਹੀਂ ਕਰ ਰਹੀ ਸੀਗੀ। ਮੇਰੀ ਮਿਹਨਤੀ ਆ, ਮੈਂ ਸ੍ਰੀ ਗੁਰੂ
ਹੈਪੀ ਨੂੰ ਲਾਓ ਹਾਂ ਯਾਰ।
ਉਹ ਬਾਹਰ ਐ ਨਹੀਂ ਲੱਗਦਾ ਹੁੰਦਾ।
ਨਹੀਂ, ਹੋਰ ਆਪਾਂ ਇੱਥੇ ਕੀ ਲੈਣਾ? ਹੋਰ ਆਪਾਂ ਕੀ ਕਰਨਾ ਇੱਥੇ?
ਇਹਨਾਂ ਨੇ ਅੱਗੋਂ ਲਾਇਆ।
ਨਹੀਂ, ਹੋਰ ਇੱਥੇ ਪੁੱਛ ਲਾਉਣਾ ਸੀ।
ਹਾਂਜੀ, ਇਹਨੇ ਅੱਗੇ ਲਵਾਇਆ ਸੀਗਾ। ਇਹ ਕਹਿੰਦਾ ਮੈਂ
ਟੈਕ ਕੇ ਪਿਆ ਕੋਈ ਨਾ ਕੋਈ ਫੁੱਲ ਖਾਲੀ ਰਾਮ ਨਹੀਂ ਪਿਆ ਹੁਣ, ਠੀਕ ਹੈ?
ਹੁਣ ਤਾਂ ਟੈਕ ਜਾ ਤੇ ਨਹੀਂ, ਉਹਨੂੰ ਪੁੱਛ ਲੈ ਹਾਲ ਉਹਦਾ ਕੀ ਹੋਇਆ ਝੋਨੇ 'ਚ।
ਓਏ, ਇਹਨੂੰ ਬੰਦਾ ਦਾ ਪੁੱਛੋ ਯਾਰ ਦੂਜਾ।
ਹੁਣ ਪੁੱਛਿਆ, ਡਾਂਗ ਕਿੱਥੇ ਟੁੱਟ ਗਈ ਉੱਤੇ।
ਉਹਦਾ ਅੰਦਰ ਆਵੇ।
ਹੁਣ
ਆ ਚਾਬੀ ਦੇ ਇਹਦੀ।
ਆਵੇ ਯਾਰ ਅੰਦਰ।
ਹੈਂ? ਕੀ ਜਿੰਦੇ ਦੇ ਵਿੱਚ ਕਿੱਥੇ ਆ?
ਕੋਈ ਇਹਨਾਂ ਦੇ ਜਿੰਦੇ ਵਿੱਚ।
ਉਹ ਦੂਜਾ ਬੰਦਾ ਲੱਭੋ ਅੰਦਰੋਂ ਓਏ।
ਆ ਜਾ, ਹੈਗਾ, ਲੈ ਚੱਲ ਤੈਨੂੰ, ਆ ਜਾ।
ਕਿੱਥੇ ਹੈਂ?
ਆ ਜਾ। ਕਸੂਰ ਕੋਈ ਨਹੀਂ, ਜਦੋਂ ਅਸੀਂ ਕਹਤਾ ਵੀ ਜਨਾਨੀ ਉੱਪਰੀ ਬਈ ਗਏ ਆ। ਕਹਿੰਦਾ ਬਈ ਮੈਂ ਨਾ ਸਿੱਖਣਾ ਮੈਂ ਮੁੰਡਾ
ਹੁਣ ਤਾਰ ਨੂੰ।
ਜਾਣ ਦੇ ਗਰੀਬ ਨੂੰ।